ਫ੍ਰੀ ਦੇ ਚੱਕਰ ਦੇ ਵਿੱਚ ਲੋਕਾਂ ਨੇ ਕਰਵਾ ਲਿਆ ਆਪਣੀਆਂ ਅੱਖਾਂ ਦਾ ਨੁਕਸਾਨ। ਗੰਜਾਪਣ ਦੂਰ ਕਰਨ ਦੇ ਲਈ ਲਗਵਾਈ ਸੀ FREE ਦਵਾਈ, ਅਚਾਨਕ ਹੋਣ ਲੱਗਾ ਅੱਖਾਂ ਦੇ ਵਿੱਚ ਤੇਜ਼ ਦਰਦ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਗੰਜਾਪਨ ਦੂਰ ਕਰਨ ਨੂੰ ਲੈ ਕੇ ਫ੍ਰੀ ਦੇ ਵਿੱਚ ਦਵਾਈ ਲਗਾਈ ਜਾ ਰਹੀ ਸੀ। ਸੰਗਰੂਰ ਵਿਖੇ ਇੱਕ ਕੈਂਪ ਲੱਗਾ ਸੀ, ਜਿਸ ਕੈਂਪ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਫ੍ਰੀ ਦੇ ਵਿੱਚ ਗੰਜੇਪਨ ਨੂੰ ਦੂਰ ਕਰਨ ਵਾਲੀ ਦਵਾਈ ਵੀ ਲਗਵਾਈ, ਪਰ ਉਸ ਤੋਂ ਬਾਅਦ ਹੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਤੇਜ਼ ਦਰਦ ਸ਼ੁਰੂ ਹੋ ਗਿਆ। ਫ੍ਰੀ ਦੇ ਚੱਕਰ ਦੇ ਵਿੱਚ ਇਹਨਾਂ ਲੋਕਾਂ ਨੇ ਆਪਣਾ ਨੁਕਸਾਨ ਕਰਵਾ ਲਿਆ। ਉਹ ਸ਼ਖਸ ਜਿਸ ਦੇ ਵੱਲੋਂ ਇਹ ਦਵਾਈ ਲਗਾਈ ਜਾ ਰਹੀ ਸੀ, ਉਸ ਦਾ ਦਾਅਵਾ ਸੀ ਕਿ ਇਸ ਦਵਾਈ ਨੂੰ ਲਗਾਉਣ ਤੋਂ ਬਾਅਦ ਸਿਰ ਦੇ ਉੱਤੇ ਵਾਲ ਦੁਬਾਰਾ ਤੋਂ ਆਉਣ ਲੱਗ ਜਾਣਗੇ, ਗੰਜਾਪਨ ਦੂਰ ਹੋ ਜਾਵੇਗਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇਸ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਅਤੇ ਗੰਜੇਪਨ ਨੂੰ ਦੂਰ ਕਰਨ ਦੀ ਇਹ ਦਵਾਈ ਵੀ ਲਗਵਾ ਲਈ, ਪਰ ਜਿਵੇਂ ਹੀ ਉਹਨਾਂ ਨੇ ਸਿਰ ਧੋਤਾ ਤਾਂ ਅਚਾਨਕ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਅਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਤੇਜ਼ ਦਰਦ ਹੋਣ ਲੱਗਾ। ਪਰਿਵਾਰਕ ਮੈਂਬਰਾਂ ਦੇ ਵੱਲੋਂ ਫਿਰ ਇਹਨਾਂ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਹੁਣ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਡਾਕਟਰਾਂ ਦਾ ਵੀ ਇਹੀ ਕਹਿਣਾ ਹੈ ਕਿ ਬਿਨਾਂ ਜਾਂਚ ਪੜਤਾਲ ਤੋਂ, ਬਿਨਾਂ ਪੁੱਛ ਪੜਤਾਲ ਤੋਂ ਕਦੇ ਵੀ ਕੋਈ ਵੀ ਦਵਾਈ ਜਿਹੜੀ ਹੈ ਉਹ ਨਹੀਂ ਲਗਾਉਣੀ ਚਾਹੀਦੀ। ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਗੰਜਿਆਂ ਦੇ ਵਾਲ ਲਵਾਉਣ ਵਾਲਿਆਂ ਦੀ ਭਰਮਾਰ ਹੋ ਗਈ ਹੈ। ਸੰਗਰੂਰ ਦੇ ਵਿੱਚ ਲਗਭਗ ਹਜ਼ਾਰ ਤੋਂ ਉੱਪਰ ਬੰਦਾ ਵਾਲਾਂ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ ਕਾਲੀ ਮਾਤਾ ਮੰਦਿਰ ਪਹੁੰਚਿਆ ਸੀ। ਖੰਨੇ ਤੋਂ ਇੱਕ ਬੰਦਾ ਆਇਆ ਸੀ ਜੋ ਕਿ ਦਾਅਵਾ ਕਰਦਾ ਹੈ ਕਿ ਮੇਰੀ ਦਵਾਈ ਦੇ ਨਾਲ ਸਿਰ ਦੇ ਉੱਤੇ ਵਾਲ ਉੱਗ ਜਾਣਗੇ, ਲੇਕਿਨ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ, ਜਿਨ੍ਹਾਂ ਨੂੰ ਅੱਖਾਂ ਦੇ ਵਿੱਚ ਇਨਫੈਕਸ਼ਨ ਦੀ ਦਿੱਕਤ ਆ ਰਹੀ ਹੈ ਤੇ ਕਾਫੀ ਜ਼ਿਆਦਾ ਤੇਜ਼ ਦਰਦ ਹੋ ਰਿਹਾ ਹੈ।
ਕੀ ਨਾਮ ਹੈ?
ਸੰਜੀਵ।
ਕੀ ਹੋਇਆ ਸੀ ਇਹ ਜਿਹੜਾ ਅੱਖਾਂ 'ਚ ਹੋਇਆ, ਕਿੱਦਾਂ ਕੀ ਹੋਇਆ?
ਉਹ ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ। ਜੋ ਕੁ ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ।
ਹੂੰ ਹੂੰ
ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈਨੇ ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਹੂੰ ਹੂੰ ਕਿਹਨੇ ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਰ 'ਚ ਲਵਾਇਆ ਸੀ।
ਹੂੰ
ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾ ਆ। ਮੈਂ ਕਿਹਾ ਚੱਲ ਜਾ ਆਉਂਦੇ ਹਾਂ।
ਅੱਛਾ, ਕੋਈ ਦਵਾਈ ਕਿਹੜੀ, ਕੋਈ ਕੋਈ ਯਾ- ਪਤਾ ਕਿਹੜੀ ਦਵਾਈ ਲਾਈ ਹੈ ਉਹਨਾਂ ਨੇ, ਕੀ ਲਾਇਆ?
ਇੱਕ ਉਹ ਬਸ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਹੱਥ ਨਾਲ ਹੀ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾ- ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਫਿਰ।
ਅੱਛਾ, ਕਿੰਨੇ ਕੁ ਅ, ਲੋਕ ਆਏ ਹੋਏ ਸੀ ਜਿਹੜੀ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ, ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਚਾਲੀ ਪੰਜਾਹ ਬੰਦੇ ਆ ਚੁੱਕੇ ਸੀ।
ਅੱਛਾ, ਇਸ ਤਕਰੀਬਨ ਸਾਰਿਆਂ ਨੂੰ ਇੱਦਾਂ ਪ੍ਰੋਬਲਮ ਆਈ ਹੈ?
ਹਾਂ।
ਅੱਛਾ, ਠੀਕ।
ਡਾਕਟਰ ਨੇ ਕਿਹਾ ਹੈ ਕਿ ਸਾਡੇ ਕੋਲ ਵੀਹ ਦੇ ਕਰੀਬ ਮਰੀਜ਼ ਆਏ ਨੇ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਇਨਫੈਕਸ਼ਨ ਹੈ ਤੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ। ਅਸੀਂ ਦਵਾਈ ਦੇ ਦਿੱਤੀ ਹੈ ਤੇ ਉਹਨਾਂ ਨੂੰ ਅੱਖਾਂ ਦੇ ਡਾਕਟਰ ਨੂੰ ਦਿਖਾਉਣ ਦੇ ਲਈ ਕਹਿ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੂੰ ਵੀ ਅਜਿਹੀ ਕੋਈ ਵੀ ਦਵਾਈ ਆਪਣੇ ਸਿਰ ਦੇ ਉੱਤੇ ਜਾਂ ਸਰੀਰ ਦੇ ਵਿੱਚ ਕਿਤੇ ਵੀ ਨਹੀਂ ਲਗਾਉਣੀ ਚਾਹੀਦੀ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ ਈ ਐਮ ਓ ਹਾਂ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ, ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ, ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਅਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ, ਅਤੇ ਆਹੀ ਚੀਜ਼ ਹੈ ਹਾਲੇ ਤਾਂ। ਅਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਅਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਨੇ?
ਹੁਣ ਤੱਕ ਕਰੀਬ ਵੀਹ ਕੁ ਮਰੀਜ਼ ਆ ਚੁੱਕੇ ਨੇ ਅਤੇ ਹਜੇ ਵੀ ਆਈ ਜਾ ਰਹੇ ਨੇ, ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਅਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ ਕਿਹੜੀ ਦਵਾਈ ਸੀ?
ਇਹਨਾਂ ਨੇ ਐਂ ਕਿਹਾ ਵੀ ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ, ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ, ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੇ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਊਂ ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਅਤੇ ਉਹ ਉਸ ਚੀਜ਼ 'ਤੇ ਘਬਰਾ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਅਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ ਅਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ, ਕੈਮੀਕਲ ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ, ਅਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਓ ਪੀ ਡੀ 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਅਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ ਹੈ।
ਜ਼ਿਕਰਯੋਗ ਹੈ ਕਿ ਫ੍ਰੀ ਦੇ ਚੱਕਰ ਦੇ ਵਿੱਚ ਇਹਨਾਂ ਲੋਕਾਂ ਨੇ ਆਪਣੀਆਂ ਅੱਖਾਂ ਗਵਾ ਲੈਣੀਆਂ ਸੀ। ਹੁਣ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਬਹੁਤੇ ਲੋਕ ਹਸਪਤਾਲ ਦੇ ਵਿੱਚ ਦਾਖਲ ਨੇ ਅਤੇ ਇਹਨਾਂ ਦਾ ਦਾਅਵਾ ਹੈ ਕਿ ਜਿਵੇਂ ਹੀ ਇਹਨਾਂ ਨੇ ਦਵਾਈ ਲਗਾਉਣ ਤੋਂ ਬਾਅਦ ਸਿਰ ਧੋਤਾ ਤਾਂ ਇਹਨਾਂ ਦੀਆਂ ਅੱਖਾਂ ਦੇ ਵਿੱਚ ਤੇਜ਼ ਦਰਦ ਹੋ ਗਿਆ। ਫਿਲਹਾਲ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਸ ਸ਼ਖਸ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਨੇ ਫ੍ਰੀ ਦੇ ਵਿੱਚ ਦਵਾਈ ਸਾਰਿਆਂ ਨੂੰ ਲਗਾਈ। News desk report, live Punjabi T V.